ਓ ਸਰਪੰਚ, ਇੱਟਾਂ ਵਾਲਾ ਪੱਟ ਬੰਦ ਕਰ ਦੇ, ਉਹ ਬੰਦ ਕਰ ਦੇ। ਇੰਨੇ ਮਾਡਲ ਨੇ ਸਰਪੰਚ, ਮੇਰੇ ਤਾਂ ਅੱਖਾਂ ਮਚਾਤੀਆਂ ਬਾਬੂ ਨੇ ਤਿਆਰ ਕਰਤੇ।
ਇਹਨਾਂ ਨਾਲ ਚਾਹੇ ਟਰੈਕਟਰ ਧੋ ਲਓ, ਕਾਰਾਂ ਧੋ ਲਓ।
ਮੈਂ ਕਹਿਣਾ ਇਹੋ ਜਿਹੇ ਮਾਡਲ ਨਹੀਂ ਬੰਦਾ ਦੇਖੇ ਹੈਗੇ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ।
1 ਸਾਲ ਦੀ ਗਾਰੰਟੀ।
ਇੱਕ ਇੱਕ ਸਾਲ ਦੀ ਗਾਰੰਟੀ ਬਾਬੂ ਜੀ। ਕਿਹੋ ਜਿਹੇ ਕਾਰੀਗਰ ਰੱਖੀ ਬੈਠੇ ਹੋ, ਕਿੰਨਾ ਕੁਛ ਤਿਆਰ ਕਰਤਾ, ਬੱਲੇ ਬੱਲੇ ਬੱਲੇ।
ਹੋਰ ਜੀ, 36 ਸਾਲ ਦਾ ਐਕਸਪੀਰੀਅੰਸ ਬੋਲਦਾ ਜੀ। ਚਾਹੇ ਤੁਸੀਂ ਏਸੀ ਵਾਲਾ ਲੈਣਾ ਹੋਵੇ, ਚਾਹੇ ਤੁਸੀਂ ਗੱਡੀਆਂ ਧੋਣ ਵਾਲਾ ਲੈਣਾ ਹੋਵੇ, ਦੋ ਦੋ ਮੰਜ਼ਲੀ ਕੋਠੇ ਵੀ ਧੋ ਦਿੰਦਾ ਇਹ। ਤੇ ਚਾਹੇ ਤੁਸੀਂ ਟਰੈਕਟਰ ਵਾਲੇ, ਗਾਰੇ ਵਾਲੇ, ਆਪਣਾ ਕੱਦੂ ਦਾ ਸੀਜ਼ਨ ਚੱਲਦਾ, ਜ਼ਿਮੀਂਦਾਰ ਭਾਈ ਨੇ ਕੱਦੂ ਕੀਤਾ, ਰੋਟਾਵੇਟਰ ਲਾਣਾ, ਉਹ ਵੀ ਧੋ ਦੂ। 50-50 ਫੁੱਟ ਪੈਪ ਲੰਬੀ ਮਿਲੂ ਇਹਨਾਂ ਦੇ ਨਾਲ। ਤੇ ਜੇ ਕਿਸੇ ਨੇ ਸਪਰੇਅ ਕਰਨੀ ਹੈ ਤਾਂ ਇਹਨਾਂ ਨਾਲ ਆਪਾਂ ਵੱਡੀ ਪੈਪ 200 ਫੁੱਟ ਦੀ ਲਾ ਕੇ ਸਪਰੇਅ ਕਰਕੇ, ਛਤਰੀ ਵਾਲਾ ਦੇਖੋ ਕਿੰਨਾ ਸੋਹਣਾ ਰੀਲਾ ਰੂਲਾ ਲਾ ਕੇ ਟਰੈਕਟਰ ਵਾਲਾ ਬਣਾਤਾ, ਤੇ ਇਹਦੇ ਵਿੱਚ ਵੀ ਤੁਹਾਨੂੰ ਮਿਲ ਜੂਗਾ।
ਆਹਾ। ਮਾਡਲ ਤਾਂ ਭਾਈ ਇੰਨੇ ਨੇ, ਬਾਕੀ ਗੱਲ ਫੋਨ ਮਾਰ ਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ।
ਫੋਨ ਮਾਰ ਕੇ ਤੁਸੀਂ ਦੱਸੋ ਜੀ ਤੁਹਾਨੂੰ ਕਾਹਦੇ ਵਾਸਤੇ ਚਾਹੀਦਾ, ਏਸੀ ਧੋਣ ਵਾਲਾ, ਗੱਡੀ ਧੋਣ ਵਾਲਾ, ਰੋਟਾਵੇਟਰ ਧੋਣ ਵਾਲਾ, ਖੇਤਾਂ 'ਚ ਸਪਰੇਅ ਕਰਨ ਵਾਲਾ, ਹਰ ਤਰੀਕੇ ਦਾ। ਜੇ ਕੋਈ ਹੋਰ ਰਿਕੁਆਇਰਮੈਂਟ ਆਪਾਂ ਉਹ ਵੀ ਤਿਆਰ ਕਰ ਦਿੰਦੇ ਆ।
ਤੇ ਇੱਕ ਗੱਲ ਹੋਰ, ਮੈਂਸ਼ਨ ਦੇ ਵਿੱਚ ਪੇਜ ਪਿਆ ਇੱਕ ਸਪਰੇਅ ਮੈਨ ਇੰਡੀਆ, ਇਹਨੂੰ ਫੋਲੋ ਜ਼ਰੂਰ ਕਰ ਲਿਓ।
ਫੋਲੋ ਕਰ ਲਿਓ ਭਾਈ, ਸਕਰੀਨਸ਼ਾਟ ਮਾਰ ਕੇ ਬਾਬੂਆਂ ਨੂੰ ਭੇਜ ਦਿਓ, ਉਹੀ ਤੁਹਾਡੇ ਘਰੇ ਆਨਲਾਈਨ ਆ ਜਾਊਗਾ। ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ।
ਨੰਬਰ ਸਕਰੀਨ ਤੇ ਚੱਲਦੇ ਆ। ਤੁਸੀਂ ਇਹਨਾਂ ਦੇ ਨਾਲ ਚਾਹੇ ਗੁਰਦੁਆਰੇ ਧੋ ਲਓ ਜੀ, ਚਾਹੇ ਘਰਾਂ ਨੂੰ ਡੰਗਰਾਂ ਨੂੰ ਨਵਾ ਲਓ, ਸਭ ਤਰੀਕੇ ਦੇ ਇਹਦੇ ਨਾਲ ਕੰਮ ਲਿੱਤਾ ਜਾ ਸਕਦਾ।
ਆਹਾ, ਬੱਲੇ ਬੱਲੇ ਬੱਲੇ।